ਇੱਕ ਸ਼ਖਸ ਇੱਥੇ ਆਂਦਾ ਸੀਗਾ, ਸ਼ਰਾਬ ਵੀ ਪੀਂਦਾ ਸੀ, ਲੋਕੀ ਆਪਣਾ ਦਰਵਾਜ਼ਾ ਬੰਦ ਕਰ ਲੈਂਦੇ ਸੀ ਇਹਨੂੰ ਦੇਖ ਕੇ, ਪਰ ਹਰ ਸਾਲ ਇੱਥੇ ਆਉਂਦੇ ਆ, ਹੁਣ ਸੇਵਾ ਕਰਦੇ ਆ। ਇੱਕ ਵਾਰੀ ਤਸਵੀਰ ਜ਼ਰੂਰ ਦਿਖਾ ਦਿਓ।
ਵਾਹਿਗੁਰੂ।
ਕਿੱਦਾਂ ਜ਼ਿੰਦਗੀ ਦੇ ਵਿੱਚ ਬਦਲਾਅ ਆਇਆ? ਬਾਬਾ ਜੀ ਨੇ ਬੜੀ ਗੱਲ ਕਹੀ ਵੀ ਤੁਸੀਂ ਤੁਹਾਡੇ ਤਾਂ ਲਈ ਤਾਂ ਲੋਕੀ ਦਰਵਾਜ਼ੇ ਨਹੀਂ ਖੋਲਦੇ ਸੀਗੇ, ਹੁਣ ਇਹ ਕਿੱਦਾਂ ਬਾਣਾ ਆਇਆ, ਕਿੱਦਾਂ ਸੇਵਾ ਆਈ? ਜ਼ਰੂਰ ਇੱਕ ਵਾਰੀ ਜ਼ਰੂਰ ਦੱਸੋ।
ਨਾਮ ਵਾਹਿਗੁਰੂ।
ਤਾਂ ਹਰ ਇੱਕ ਬੰਦੇ ਨੂੰ ਕਹਿਣਾ ਵੀ ਇੱਥੋਂ ਹੀ ਭਾਈ ਜੀਵਨ ਮਿਲਦਾ ਹੈ, ਸਾਹਿਬਜ਼ਾਦੇ ਸਥਾਨ ਤੋਂ, ਸੇਵਾ ਸਿਮਰਨ ਦੇ ਵਿੱਚੋਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜਿਹੜਾ ਵੀ ਇੱਥੇ ਸੇਵਾ ਕਰਦਾ, ਹਰ ਇੱਕ ਬੰਦੇ ਤੇ ਬਦਲਾਅ ਆਊਗਾ।
ਜੀਓ।
ਅੱਠਾਂ ਸਾਲਾਂ ਦੇ ਵਿੱਚ ਅੱਠ ਮੁੰਡੇ ਇਹਨਾਂ ਦੇ ਪਿੰਡ ਦੇ ਕੈਨੇਡਾ ਗਏ ਨੇ, ਜਿਹੜੇ ਇੱਥੇ ਸੇਵਾ ਕਰਦੇ ਸੀ, ਇਹਦੇ ਨਾਲ ਆਉਂਦੇ ਸੀ। ਅੱਠ ਮੁੰਡਿਆਂ ਦੇ ਕੈਨੇਡਾ ਦੇ ਵੀਜ਼ੇ ਲੱਗੇ ਨੇ ਇੱਥੋਂ ਸੇਵਾ ਕਰਨ ਤੋਂ ਬਾਅਦ।
ਸਤਨਾਮ।
ਗੁਰੂ ਵਾਲੇ ਬਣ ਕੇ ਆਵੇ ਕੋਈ, ਐਵੇਂ ਨਹੀਂ ਆ ਵੀ ਆ ਕੇ ਜੀ ਮੇਲਾ ਦੇਖ ਲਓ, ਆਹ ਕਰ ਲਓ, ਲੰਗਰ ਛਕ ਲਓ, ਉਹ ਕੋਈ ਗੱਲ ਨਹੀਂ ਹੈ। ਗੁਰੂ ਵਾਲਾ ਬਣ ਕੇ ਬਾਣੀ ਪੜ੍ਹ ਕੇ ਸੇਵਾ ਕਰੇ ਤਾਂ ਗੱਲ ਬਣਦੀ ਹੈ।
ਗੁਰੂ ਪਿਆਰੀ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਫਤਿਹਗੜ੍ਹ ਸਾਹਿਬ ਦੀ ਧਰਤੀ ਅਨੇਕਾਂ ਦੇ ਜੀਵਨ ਬਦਲ ਦਿੰਦੀ ਹੈ। ਇੱਕ ਇੰਟਰਵਿਊ 'ਚ ਗੱਲ ਕਰ ਰਹੇ ਸੀ ਅਸੀਂ ਵੀ ਇੱਕ ਸ਼ਖਸ ਇੱਥੇ ਆਂਦਾ ਸੀਗਾ, ਸ਼ਰਾਬ ਵੀ ਪੀਂਦਾ ਸੀ, ਲੋਕੀ ਆਪਣਾ ਦਰਵਾਜ਼ਾ ਬੰਦ ਕਰ ਲੈਂਦੇ ਸੀ ਇਹਨੂੰ ਦੇਖ ਕੇ, ਪਰ ਹਰ ਸਾਲ ਇੱਥੇ ਆਉਂਦੇ ਆ, ਹੁਣ ਸੇਵਾ ਕਰਦੇ ਆ। ਇੱਕ ਵਾਰੀ ਤਸਵੀਰ ਜ਼ਰੂਰ ਦਿਖਾ ਦਿਓ। ਇਹ ਕਹਿੰਦੇ ਸੀ ਅਸੀਂ ਕੈਮਰੇ ਮੂਹਰੇ ਨਹੀਂ ਆਉਣਾ, ਮੈਂ ਹੁਣ ਸੇਵਾ ਕਰਦਾ, ਮੈਂ ਇਹਨਾਂ ਚੀਜ਼ਾਂ ਵੱਲ ਨਹੀਂ ਆਉਣਾ, ਪਰ ਇਹ ਗੱਲ ਆ ਵੀ ਮੈਸੇਜ ਦੇਣਾ ਲੋਕਾਂ ਨੂੰ ਬਹੁਤ ਜ਼ਰੂਰੀ ਸੀ ਵੀ ਫਤਿਹਗੜ੍ਹ ਸਾਹਿਬ ਦੀ ਧਰਤੀ ਕੀ ਕੁਛ ਕਰ ਦਿੰਦੀ ਹੈ।
ਪੱਚੀ ਬੰਦੇ ਨੇ ਇਹਦੇ ਨਾਲ।
ਜਿਵੇਂ ਕਹਿੰਦੇ ਅਜੀਤ ਬਣ ਕੇ ਜਾਇਓ, ਜੁਝਾਰ ਬਣ ਕੇ ਜਾਇਓ, ਜੇ ਚੱਲੇ ਹੋ ਸਰਹੰਦ ਨੂੰ ਤਾਂ ਸਰਦਾਰ ਬਣ ਕੇ ਜਾਇਓ। ਤਾਂ ਜ਼ਰੂਰ ਉਹਨਾਂ ਦੇ ਇਤਿਹਾਸ ਨੂੰ ਵੀ ਅਸੀਂ ਅੱਖੋਂ ਓਹਲੇ ਨਾ ਕਰੀਏ, ਇਤਿਹਾਸ ਨੂੰ ਵੀ ਯਾਦ ਰੱਖੀਏ, ਉਹਨਾਂ ਨੇ ਸ਼ਹੀਦੀਆਂ ਦਿੱਤੀਆਂ, ਕਿਉਂ ਦਿੱਤੀਆਂ, ਉਹਨੂੰ ਵੀ ਯਾਦ ਰੱਖੀਏ। ਅਗਲੀ ਗੱਲ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਤੁਸੀਂ ਕਹੋ ਤਾਂ ਹੀ ਕੁਝ ਬੋਲਣਗੇ, ਦੱਸਣਗੇ ਵੀ ਜੀਵਨ 'ਚ ਕਿੱਦਾਂ ਬਦਲਾਅ ਆਇਆ।
ਹਾਂਜੀ,
ਮੈਂ ਕਿਹਾ ਤੁਸੀਂ ਕਹੋ ਇਹਨਾਂ ਨੂੰ ਤਾਂ ਹੀ ਬੋਲਣਗੇ ਵੀ ਜੀਵਨ 'ਚ ਕਿੱਦਾਂ ਬਦਲਾਅ ਆਇਆ, ਇਹਨਾਂ ਦੇ ਦੱਸਣਗੇ।
ਨਹੀਂ ਦੱਸ ਦਿੰਦੇ ਨੇ ਕੋਈ ਨਹੀਂ ਵੀ ਪਹਿਲਾਂ ਇਹ ਸਿੱਖੀ ਦੇ ਵਿੱਚ ਹੈ ਨਹੀਂ ਸੀ, ਜਦੋਂ ਆਇਆ ਇਹ ਰੋਡਾ ਕਹਿ ਲਓ, ਚਲੋ ਇਹਨੂੰ ਮੈਂ ਕਿਹਾ ਸੀ ਵੀ
ਬਾਬਾ ਜੀ ਜ਼ਰੂਰ ਮੈਂ ਇਹ ਪੁੱਛ ਰਿਹਾ ਵੀ ਲੋਕਾਂ ਦੇ ਜੀਵਨ 'ਚ ਜ਼ਰੂਰ ਫਰਕ ਆਊਗਾ, ਕਿਉਂਕਿ ਸਾਡੇ ਪੰਜਾਬੀ ਜਿਹੜੇ ਹੈ ਨਾ ਸਿੰਘਾਂ ਵੱਲ, ਮੈਂ ਕਹਿੰਦਾ ਗੁਰੂ ਸਾਹਿਬ ਵੱਲ ਵੀ ਬਹੁਤ ਹੈ, ਪਰ ਨਸ਼ੇ ਵੱਲ ਵੀ ਬੜੇ ਤੁਰ ਗਏ ਨੇ। ਅਸੀਂ ਸਿੱਖੀ ਤੋਂ ਵੀ ਬਹੁਤ ਦੂਰ ਹੋ ਚੁੱਕੇ ਹੋਏ ਹਾਂ। ਇਹ ਨਹੀਂ ਮੈਂ ਕਹਿੰਦਾ ਵੀ ਸਾਰੇ ਸਿੰਘ ਹੋ ਗਏ ਨੇ, ਪਰ ਹਾਂ ਤੁਹਾਡੀ ਜਿਹੜਾ ਇੱਕ ਮੈਸੇਜ ਦੁਨੀਆ ਤੱਕ ਜਾਊਗਾ ਤਾਂ ਉਹ ਜਿਹੜੇ ਸ਼ਾਇਦ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਉਹ ਜ਼ਰੂਰ ਉਹ ਵੀ ਰੁਲਦੇ ਫਿਰਦੇ ਜਿਹੜੇ ਆ ਗੁਰੂ ਵੱਲ ਜ਼ਰੂਰ ਜਾਣਗੇ। ਕਿੱਦਾਂ ਜ਼ਿੰਦਗੀ ਦੇ ਵਿੱਚ ਬਦਲਾਅ ਆਇਆ? ਬਾਬਾ ਜੀ ਨੇ ਬੜੀ ਗੱਲ ਕਹੀ ਵੀ ਤੁਸੀਂ ਤੁਹਾਡੇ ਤਾਂ ਲਈ ਤਾਂ ਲੋਕੀ ਦਰਵਾਜ਼ੇ ਨਹੀਂ ਖੋਲਦੇ ਸੀਗੇ, ਹੁਣ ਇਹ ਕਿੱਦਾਂ ਬਾਣਾ ਆਇਆ, ਕਿੱਦਾਂ ਸੇਵਾ ਆਈ? ਜ਼ਰੂਰ ਇੱਕ ਵਾਰੀ ਜ਼ਰੂਰ ਦੱਸਿਓ।
ਨਹੀਂ ਬਾਬਾ ਜੀ ਸੰਗਤ ਕਰਕੇ, ਸਾਡੀ ਸੰਗਤ ਕਰਕੇ ਹੀ ਕਹਿੰਦਾ।
ਹਾਂ ਬਿਲਕੁਲ, ਬਾਬਾ ਜੀ ਦੀ ਸੰਗਤ ਕਰਕੇ ਹੀ ਕਾਰਜ ਹੋਇਆ ਜੀ। ਆਪਾਂ ਕੌਣਾ ਨਹੀਂ ਇੱਥੇ ਮਹਾਰਾਜ ਦੇ ਤਾਂ ਇੱਥੇ ਸਾਹਿਬਜ਼ਾਦੇ ਦੇ ਦਰ ਤੇ ਸੇਵਾ ਕੀਤੀ ਆ, ਸੇਵਾ ਦੇ ਸਿਮਰਨ ਦਾ ਹੀ ਕਾਰਜ ਹੋਇਆ। ਇਦੂ ਵੱਡਾ ਹੋਰ ਤਾਂ ਇਹ- ਇਹਨਾਂ ਦੇ ਨਾਲ ਸਿੱਧੇ ਕਰਦੇ ਤਾਂ ਇੱਥੇ ਸੇਵਾ ਕਰ ਰਹੇ ਹਾਂ, ਬਸ ਇਹਨਾਂ ਦੇ ਨਾਲ ਲੱਗ ਕੇ ਕਰ ਰਹੇ ਹਾਂ। ਸਿਰਫ ਸੇਵਾਦਾਰ ਹੀ ਹਾਂ ਅਸੀਂ, ਹੋਰ ਕੁਛ ਨਹੀਂ, ਸੇਵਾਦਾਰ ਹਾਂ ਬਸ।
ਸੇਵਾਦਾਰ ਬਣ ਗਏ।
ਪਹਿਲਾਂ ਪਹਿਲਾਂ ਦੀ ਜ਼ਿੰਦਗੀ ਪਹਿਲਾਂ ਦੀ ਜ਼ਿੰਦਗੀ ਕਿੱਦਾਂ ਦੀ ਸੀ?
ਬਾਬਾ ਜੀ ਪਹਿਲਾਂ ਵਾਲੀ ਤਾਂ ਉਹਦੀ ਹੱਜ ਵਾਲੀ ਸਹੀ ਆ, ਪਹਿਲਾਂ ਵਾਲੀ ਤਾਂ ਜਿਹੜੀ ਲੰਘ ਗਈ ਉਹ ਤਾਂ ਐਵੇਂ ਹੀ ਲੰਘ ਗਈ ਸੀ।
ਉਹ ਪਹਿਲਾਂ ਵੀ ਲੰਘ
ਹਾਂ ਉਹ ਤਾਂ ਐਵੇਂ ਹੀ ਲੰਘ ਗਈ, ਉਹ ਜ਼ਿੰਦਗੀ ਉਹ ਕੁਛ ਵੀ ਹੈ ਨਹੀਂ ਸੀ।
ਉਹ ਕੁਝ ਵੀ ਨਹੀਂ ਸੀ ਜ਼ਿੰਦਗੀ।
ਅੱਜ ਵਾਲੀ ਦੇਖੋ ਕਿੰਨੀ ਸੋਹਣੀ ਆ। ਅੱਜ ਵਾਲੀ ਆਪਾਂ ਹਾਜ਼ਰ ਜੇ ਆਪਾਂ ਮੰਨਣਾ ਤਾਂ ਅੱਜ ਵਾਲੀ ਹਿਸਾਬ, ਉਹ ਜਿਹੜੀ ਪਹਿਲਾਂ ਹੀ ਲੰਘ ਗਈ ਉਹ ਆਪਣੀ ਜ਼ਿੰਦਗੀ ਨਹੀਂ ਸੀ, ਉਹਦਾ ਕੁਛ ਹੋਰ ਹੀ ਸੀਗਾ। ਜ਼ਿੰਦਗੀ ਅੱਜ ਵਾਲੀ ਆ। ਉਹ ਉਹ ਬਾਬਾ ਜੀ ਦੀ ਕਿਰਪਾ ਐਵੇਂ ਕਿ ਇਹਨਾਂ ਨੇ ਲੜ ਲਾ ਕੇ ਸਿੱਧਾ ਕੀ ਰਾਹ ਪਾਤਾ ਤੇ ਆ ਹੁਣ ਤੁਹਾਡੇ ਸਾਹਮਣੇ ਆ। ਤੇ ਉਹ ਬ- ਬ- ਬਾਕੀ ਬਾਬਾ ਜੀ ਦੱਸਣਗੇ, ਬਾਬਾ ਜੀ ਦੱਸੇ।
ਪੱਚੀ ਤੀਹ ਬੰਦੇ ਇਹਦੇ ਨਾਲ ਜੁੜੇ ਹੋਏ ਨੇ। ਦੁੱਧ ਦੀ ਗੱਡੀ ਆਉਂਦੀ ਆ ਜੀ ਰੋਜ਼,
ਇਹਦੇ ਪਿੰਡ ਤੋਂ ਦੁੱਧ ਲੈ ਕੇ ਆਉਂਦੇ,
ਇੱਕ ਜੀਪ ਆਉਂਦੀ ਆ ਰੋਜ਼ ਦੁੱਧ ਲੈ ਕੇ। ਵੀਹ ਪੱਚੀ ਸਿੰਘ, ਨਾਲੇ ਅੰਮ੍ਰਿਤਧਾਰੀ ਸਿੰਘ ਵੀ ਰੁਲ ਗਏ ਕਈ, ਰਲੇ ਹੋਏ ਨੇ ਪਿੰਡ ਦੇ, ਸਿਆਣੇ ਬੰਦੇ ਵੀ ਨਾਲ ਰਲ ਗਏ ਬਹੁਤ। ਤੇ ਇਸ ਕਰਕੇ ਜ਼ਿੰਦਗੀ ਦੇ ਵਿੱਚ ਕਿੰਨਾ ਬਦਲਾਅ ਆਇਆ। ਇਹ ਬਦਲਾਅ ਆਇਆ ਛੋਟੇ ਸਾਹਿਬਜ਼ਾਦਿਆਂ ਦੇ ਅਸਥਾਨ ਤੋਂ।
ਇਹ ਫਤਿਹਗੜ੍ਹ ਸਾਹਿਬ ਦੀ ਧਰਤੀ ਦਾ।
ਜਿਹੜਾ ਵੀ ਇੱਥੇ ਸੇਵਾ ਕਰਦਾ, ਹਰ ਇੱਕ ਬੰਦੇ ਤੇ ਬਦਲਾਅ ਆਊਗਾ। ਇਹ ਇਕੱਲੇ ਰਾਜੂ ਤੇ ਨਹੀਂ, ਹਰ ਇੱਕ ਬੰਦਾ ਬਦਲੂਗਾ ਜਿਹੜਾ ਛੋਟੇ ਸਾਹਿਬਜ਼ਾਦਿਆਂ ਦੇ ਸਥਾਨ ਤੇ ਆਉਂਦਾ।
ਇਹਨਾਂ ਦੇ ਨਾਲ ਦੇ ਮੁੰਡੇ ਆਉਂਦੇ ਸੀ ਇੱਥੇ। ਇਹ ਇਹਨਾਂ ਨੂੰ ਅੱਠ ਸਾਲ ਹੋ ਗਏ ਆਉਂਦਿਆਂ ਨੂੰ। ਅੱਠਾਂ ਸਾਲਾਂ ਦੇ ਵਿੱਚ ਅੱਠ ਮੁੰਡੇ ਇਹਨਾਂ ਦੇ ਪਿੰਡ ਦੇ ਕੈਨੇਡਾ ਗਏ ਨੇ ਜਿਹੜੇ ਇੱਥੇ ਸੇਵਾ ਕਰਦੇ ਸੀ, ਇਹਦੇ ਨਾਲ ਆਉਂਦੇ ਸੀ। ਅੱਠ ਮੁੰਡਿਆਂ ਦੇ ਕੈਨੇਡਾ ਦੇ ਵੀਜ਼ੇ ਲੱਗੇ ਨੇ ਇੱਥੋਂ ਸੇਵਾ ਕਰਨ ਤੋਂ ਬਾਅਦ।
ਸੇਵਾ ਕਰਕੇ।
ਬਾਅਦ ਅੱਠ ਮੁੰਡੇ ਗਏ ਨੇ, ਗਿਣ ਪੂਰੀ ਸਾਡੀ ਗਿਣਤੀ ਆ ਸਾਡੇ ਕੋਲ ਵੀ ਅੱਠ ਚਲੇ ਗਏ ਇਹਦੇ ਪਿੰਡ ਦੇ ਮੁੰਡੇ ਜਿਹੜੇ ਇੱਥੇ ਸੇਵਾ ਕਰਦੇ ਸਾਡੇ ਕੋਲ ਆ ਕੇ। ਬਾਬਾ ਜੀ ਦੇ ਨਾਲ ਲੱਗੇ, ਉਹਨਾਂ ਦੇ ਲੜ ਲੱਗੇ ਸਾਹਿਬਜ਼ਾਦਿਆਂ ਦੇ।
ਦੇਖੋ, ਅਸਲ ਦੇ ਅਸਲ ਦੇ ਗੱਲ ਵਿੱਚ ਇਹ ਹੈ, ਗੁਰਸਿੱਖੀ ਇਹ ਕਹਿੰਦੀ ਹੈ, ਗੁਰਸਿੱਖ ਬਣ ਕੇ ਇਹ ਨਹੀਂ ਹੈ ਵੀ ਮੈਂ ਆਹ ਮੰਗਣਾ ਜੀ, ਮੈਂ ਕੈਨੇਡਾ ਜਾਣਾ ਜੀ, ਮੈਂ ਅਮਰੀਕਾ ਜਾਣਾ ਜੀ, ਮੈਂ ਆਹ ਜੌਬ ਮਿਲ ਜਾਵੇ। ਇਹ ਗੁਰਸਿੱਖੀ ਨਹੀਂ ਹੈ। ਗੁਰਸਿੱਖੀ ਇਹ ਹੈ, ਬਾਣੀ ਪੜ੍ਹੇ, ਬਾਣੀ ਦੇ ਨਾਲ ਆਨੰਦ ਪ੍ਰਾਪਤ ਹੁੰਦਾ ਹੈ। ਆਨੰਦ ਕਿਤੋਂ ਨਹੀਂ ਮਿਲਦਾ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਗੁਰੂ ਵਾਲਾ ਬਣ ਕੇ ਬਾਣੀ ਪੜ੍ਹੇ, ਉੱਥੋਂ ਆਨੰਦ ਹੈ। ਮਾਇਆ ਦੇ ਵਿੱਚ ਆਨੰਦ ਨਹੀਂ ਹੈ। ਮਾਇਆ ਦੇ ਵਿੱਚ ਕੋਈ ਨਾ, ਬਾਣੀ ਦੇ ਵਿੱਚ ਆਨੰਦ ਹੈ। ਬਾਣੀ ਦੇ ਵਿੱਚ ਆਨੰਦ ਹੈ, ਗੁਰੂ ਦੇ ਵਿੱਚ ਆਨੰਦ ਹੈ।
ਸਿੰਘ ਸਾਹਿਬ, ਹੁਣ ਜ਼ਿੰਦਗੀ ਦੇ ਵਿੱਚ ਆਨੰਦ ਹੈ। ਉਹ ਗੁਰੂ ਮਹਾਰਾਜ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਤੁਹਾਨੂੰ ਆਨੰਦ ਪ੍ਰਾਪਤ ਹੋਇਆ?
ਬਾਬਾ ਜੀ ਚੜ੍ਹਦੀ ਕਲਾ ਹੋਈ ਪਈ ਆ, ਬਾਬੇ ਦੀ ਕਿਰਪਾ ਵਾ ਪੂਰੀ।
ਪੂਰੀ ਚੜ੍ਹਦੀ ਕਲਾ।
ਬਾਬਾ ਜੀ ਹਾਂ ਚੜ੍ਹਦੀ ਕਲਾ ਜੀ ਮਹਾਰਾਜ ਆ ਅੱਖਾਂ ਮੂਹਰੇ ਸਾਹਮਣੇ ਹੈ ਜੀ, ਦੋ ਟਾਈਮ ਦਰਸ਼ਨ ਮੇਲੇ ਕਰੀਦੇ, ਇਦੂ ਵੱਧ ਕੇ ਕੀ ਚਾਹੀਦਾ। ਜਿੱਦਾਂ ਦੇ ਆ ਜਾਈਦਾ ਬਾਬਾ ਜੀ ਦੇ ਨਾਲ ਇੱਥੇ ਰਹੀਦਾ, ਬਾਬਾ ਜੀ ਦੇ ਸਾਨੂੰ ਕਹਿੰਦੇ ਵੀ ਅੱਜ ਜਾਣਾ ਤਾਂ ਪਤਾ ਹੀ ਨਹੀਂ ਲੱਗਦਾ ਵੀ ਕਿੰਨੇ ਦਿਨ ਲੰਘ ਗਏ।
ਨਾ ਹੁਣ ਤਾਂ ਆਨੰਦ ਦੇ ਵਿੱਚ ਰਹਿਣਾ,
ਮੈਂ ਕਿਹਾ ਚੜ੍ਹਦੀ ਕਲਾ ਜੀ ਪੂਰੀ, ਬਾਬੇ ਦੀ ਕਿਰਪਾ ਵਾ। ਇਹ ਆ
ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਉਂਦੇ ਹੋ, ਉਹ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਨੂੰ ਮਹਿਸੂਸ ਕਰਦੇ ਹੋ, ਯਾਦ ਆਉਂਦੀ?
ਨਾਲ ਰਹਿੰਦੇ।
ਬਾਬਾ ਜੀ ਹਾਜ਼ਰ ਜੇ ਆਪਾਂ ਹਾਜ਼ਰ ਮੰਨਦੇ ਹਾਂ ਜੀ, ਗੱਲ ਇਹੀ ਆ ਬਾਬਾ ਜੀ। ਮਾ- ਮਾਤਾ ਗੁਜਰ ਕੌਰ ਜੀ ਸਭ ਤੋਂ ਵੱਡੇ ਮਾਤਾ ਵੱਡਾ ਕਾਰਜ ਉਹਨਾਂ ਦਾ ਹੀ ਆ। ਆਪਾਂ ਤਾਂ ਉਹ ਮਨ 'ਚ ਮਹਿਸੂਸ ਹੀ ਕਰ ਸਕਦੇ ਹਾਂ ਬਾਬਾ ਜੀ, ਗੱਲ ਬੋਲਣ ਵਾਲੀ, ਇਹ ਗੱਲਾਂ ਬੋਲਣ ਵਾਲੀਆਂ ਨਹੀਂ ਹੈ ਗੱਲ। ਆਪਾਂ ਤੁਸੀਂ ਚਲੋ ਤੁਸੀਂ ਕਰਾ ਰਹੇ ਹੋ ਇੰਟਰਵਿਊ, ਪਰ ਆਪਾਂ ਇਹ ਕਰਨੀ, ਪਰ ਇਹ ਆ ਵੀ ਇਹ ਮਹਿਸੂਸ ਹੋਣ ਵਾਲੀਆਂ ਗੱਲਾਂ ਨੇ ਜਿਹੜੇ ਮਨ ਜਿਵੇਂ ਉਹ ਹਾਂ ਵੀ ਉਹ ਬਾਬਾ ਜੀ ਦੇ ਵੀ ਦੱਸੀਆਂ ਨਹੀਂ ਜਾ ਸਕਦੀਆਂ, ਬਸ ਇਹ ਮਨ 'ਚ ਬੁੱਝਣ ਵਾਲੀਆਂ ਗੱਲਾਂ ਨੇ ਵੀ ਹਾਂ ਉਹ ਮਨ ਬੁੱਝ ਜਾਂਦਾ ਵੀ ਹਾਂ।
ਸਿੰਘ ਸਾਹਿਬ ਦੀਆਂ ਗੱਲਾਂ ਬਹੁਤ ਡੂੰਘੀਆਂ ਨੇ।
ਉਰੇ ਕਰਾ ਸੁਖਦੇਵ, ਇਹ ਜਟਾਣਾ ਪਿੰਡ ਹੈ ਇਹਦਾ ਜੀ।
ਹਾਂ ਜੀ, ਹਾਂ ਜੀ, ਆ ਜੱਥੇ ਆ ਜੀ।
ਇਹ ਕੱਲਾ ਰਲਿਆ ਸੀ ਮੇਰੇ ਨਾਲ, ਜਦ ਮੈਂ ਇਹਨਾਂ ਦੇ ਪਿੰਡ ਗਿਆ ਨਾ, ਇਹਨਾਂ ਦੇ ਘਰ, ਇਹ ਦੋ ਜਣੇ ਰਲੇ ਸੀ। ਹੁਣ ਇਹਨਾਂ ਦੇ ਨਾਲ ਮੇਰਾ ਪੰਜਾਹ ਤੋਂ ਵੱਧ, ਪੰਜਾਹ ਤੋਂ ਵੱਧ ਨੇ ਜੀ ਇਹਨਾਂ ਦੇ ਨਾਲ ਇਹਦੇ ਸੇਵਾਦਾਰ ਜਟਾਣੇ ਪਿੰਡ ਦੇ।
ਅਸੀਂ ਦੋ ਹਜ਼ਾਰ ਦੋ ਚ ਬਾਬਾ ਜੀ ਨਾਲ ਸੇਵਾ ਕਰ।
ਪਹਿਲੇ ਦੋ ਜਣੇ ਆਏ ਸੀ।
ਤੁਸੀਂ ਜਟਾਣੇ ਪਿੰਡ ਤੋਂ, ਬਲਵਿੰਦਰ ਜਟਾਣੇ ਦੇ ਪਿੰਡ ਤੋਂ?
ਨਹੀਂ ਨਹੀਂ।
ਆ ਜਟਾਣਾ ਦੋਰਾਹੇ ਕੋਲ ਜੀ, ਚੱਕ ਜਟਾਣਾ। ਹਾਂਜੀ, ਨਾ ਢਹਿ ਗਿਆ ਜੀ ਉੱਨੀ ਸੌ ਪਝੱਤਰ ਚ, ਉੱਨੀ ਸੌ ਪਝੱਤਰ ਦੇ ਵਿੱਚ ਢਹਿ ਗਿਆ ਸੀ ਪਿੰਡ ਇਹ।
ਉਹ ਮੇਰੇ ਖਿਆਲ ਜਟਾਣਾ ਉੱਚਾ ਹੈ।
ਦਸ ਮਾਰਚ ਉੱਨੀ ਸੌ ਪਝੱਤਰ ਨੂੰ ਮੈਨੂੰ, ਮੈਂ ਉਹੀ ਬੰਦਾ ਜਿਹੜਾ ਮੈਨੂੰ ਫੌਜ ਦੇ ਫੌਜ ਨੇ ਕੱਢਿਆ ਆ ਕੇ ਮਕਾਨ ਦੇ ਵਿੱਚੋਂ, ਮੈਨੂੰ ਫੌਜ ਨੇ ਕੱਢਿਆ। ਹਾਂ, ਉੱਨੀ ਸੌ ਪਝੱਤਰ ਦਸ ਮਾਰਚ ਨੂੰ ਮ- ਮਕਾਨ
ਮਤਲਬ ਤੁਹਾਨੂੰ ਨਵਾਂ ਜੀਵਨ ਮਿਲਿਆ।
ਨਵਾਂ ਜੀਵਨ ਮਿਲਿਆ ਜਮਾਂ।
ਨਵਾਂ ਜੀਵਨ ਵੀ ਇੱਥੋਂ ਹੀ ਮਿਲਿਆ ਆਹ ਸੇਵਾ ਦੇ ਵਿੱਚੋਂ ਹੀ। ਜਿੰਨੇ ਵੀ ਇੱਥੇ ਸੇਵਾਦਾਰ ਬਹੁਤ ਨੇ ਮੇਰੇ ਕੋਲ ਆ, ਸਾਰਿਆਂ ਨੂੰ ਨਵਾਂ ਜੀਵਨ ਮਿਲਿਆ। ਆਹ ਖੜਾ ਇਹ ਵੀ ਅੰਮ੍ਰਿਤ ਛਕਿਆ ਹੋਇਆ, ਸਾਰੇ ਛਕਣ ਵਾਲੇ ਹੀ ਨੇ, ਸਾਰੇ ਨਵਾਂ ਜੀਵਨ ਇੱਥੋਂ ਮਿਲਿਆ, ਇੱਥੋਂ ਮਿਲਿਆ ਮੈਨੂੰ ਆਪ ਇੱਥੋਂ ਮਿਲਿਆ।
ਇਹ ਆਪਣੀ ਫਤਿਹਗੜ੍ਹ ਸਾਹਿਬ ਦੀ ਧਰਤੀ ਹੈ ਇਹ ਤਾਂ।
ਹਾਂ, ਅੱਜ ਤੋਂ ਪੰਤਾਲੀ ਸਾਲ ਤੋਂ ਪਹਿਲਾਂ ਮੈਂ ਵੀ ਸ਼ਾਇਦ ਇਹੋ ਜਿਹਾ ਹੀ ਸੀ। ਪੰਤਾਲੀ ਸਾਲ ਪਹਿਲਾਂ ਮੈਨੂੰ ਵੀ ਇੱਥੇ ਮਿਲਿਆ ਸੇਵਾ ਦੇ ਵਿੱਚੋਂ, ਸਾਹਿਬਜ਼ਾਦੇ ਦੀ ਸੇਵਾ ਦੇ ਵਿੱਚੋਂ। ਤਾਂ ਹਰ ਇੱਕ ਬੰਦੇ ਨੂੰ ਕਹਿਣਾ ਵੀ ਇੱਥੋਂ ਹੀ ਭਾਈ ਜੀਵਨ ਮਿਲਦਾ ਹੈ, ਸਾਹਿਬਜ਼ਾਦੇ ਸਥਾਨ ਤੋਂ, ਸੇਵਾ ਸਿਮਰਨ ਦੇ ਵਿੱਚੋਂ। ਗੁਰੂ ਵਾਲੇ ਬਣ ਕੇ ਆਵੇ ਕੋਈ, ਐਵੇਂ ਨਹੀਂ ਆ ਵੀ ਆ ਕੇ ਜੀ ਮੇਲਾ ਦੇਖ ਲਓ, ਆਹ ਕਰ ਲਓ, ਲੰਗਰ ਛਕ ਲਓ, ਉਹ ਕੋਈ ਗੱਲ ਨਹੀਂ ਹੈ। ਗੁਰੂ ਵਾਲਾ ਬਣ ਕੇ ਬਾਣੀ ਪੜ੍ਹ ਕੇ ਸੇਵਾ ਕਰੇ ਤਾਂ ਗੱਲ ਬਣਦੀ ਹੈ।
ਉਹਦੇ ਵੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਤੇ ਸਭ ਤੋਂ ਵੱਡੀ ਗੱਲ ਹੈ, ਫਤਿਹਗੜ੍ਹ ਸਾਹਿਬ ਆਉਂਦੇ ਹੋ ਤਾਂ ਜੀਵਨ ਨੂੰ ਜ਼ਰੂਰ ਬਦਲਿਓ। ਇਹ ਦਸ ਇੱਕ ਵੀਡੀਓ ਕਰਨ ਦਾ ਮੁੱਖ ਕਾਰਨ ਇਹ ਸੀ ਵੀ ਇਹ ਨਹੀਂ ਵੀ ਆਏ ਇੱਥੋਂ ਮੱਥਾ ਟੇਕਿਆ ਤੇ ਵਾਪਸ ਚਲੇ ਗਏ। ਆਪਣੇ ਜੀਵਨ ਨੂੰ ਬਦਲੋ। ਕਿਉਂ ਆਏ ਆ ਇੱਥੇ, ਕਾਹਦੇ ਵਾਸਤੇ ਆਏ ਆ, ਉਹਨੂੰ ਜ਼ਰੂਰ ਜਾਂਚੀਏ। ਜੇ ਅਸੀਂ ਅਸਲ ਤੇ ਹੈ ਕੀ ਹੈ ਉਹ ਜ਼ਰੂਰ ਖੋਜ ਕਰੀਏ। ਉਹ ਖੋਜ ਕਰਾਂਗੇ ਤਾਂ ਬੜੇ ਜਵਾਬ ਵੀ ਮਿਲ ਜਾਣਗੇ, ਪਤਾ ਲੱਗੇਗਾ ਵੀ ਕਿਉਂ ਉਹ ਛੋਟੇ ਸਾਹਿਬਜ਼ਾਦੇ ਨੇ ਸ਼ਹੀਦੀਆਂ ਦਿੱਤੀਆਂ। ਉਹ ਮਹਿਸੂਸ ਹੋਏਗਾ ਠੰਡੇ ਬੁਰਜ ਦੇ ਵਿੱਚ ਕਿੱਦਾਂ ਉਹਨਾਂ ਨੇ ਜਿਹੜੀਆਂ ਰਾਤਾਂ ਉਹ ਪੋਹ ਦੀਆਂ ਰਾਤਾਂ ਕੱਢੀਆਂ ਸੀ, ਉਹ ਸਾਰਾ ਕੁਝ ਮਹਿਸੂਸ ਹੋਏਗਾ। ਮਹਿਸੂਸ ਕਰੀਏ, ਸਮਝੀਏ, ਇਤਿਹਾਸ ਨੂੰ ਪੜ੍ਹੀਏ ਤੇ ਜ਼ਰੂਰ ਆਪਣੇ ਆਪ ਤੇ ਇੰਪਲੀਮੈਂਟ ਵੀ ਕਰੀਏ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹੱਕੂ ਗੁਰਜੋਤ ਸਿੰਘ।